ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ। ਮੇਰਾ ਨਾਮ ਹਰਵਿੰਦਰ ਸੋਨੀ ਹੈ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦਾ ਛੋਟਾ ਜਿਹਾ ਸਿਪਾਹੀ ਹਾਂ ਗੁਰਦਾਸਪੁਰ ਤੋਂ। ਔਰ ਅੱਜ ਮੇਰੇ ਅੰਦਰ ਫਿਰ ਇੱਕ ਵਾਰੀ ਬਹੁਤ ਜ਼ਿਆਦਾ ਗੁੱਸਾ ਭਰਿਆ ਹੋਇਆ। ਉਹਦਾ ਕਾਰਨ ਕੀ ਹੈ ਕਿ 2 ਦਿਨ ਪਹਿਲਾਂ ਹੀ ਸਾਡੇ ਇੱਕ ਸ਼ਿਵ ਸੈਨਿਕ ਨੂੰ ਮੋਗਾ ਦੇ ਵਿੱਚ ਜਿਹੜਾ ਸਰੇਆਮ ਮਾਰ ਦਿੱਤਾ ਗਿਆ ਗੋਲੀਆਂ ਮਾਰ ਕੇ, ਜਿਹਦਾ ਹਜੇ ਸਾਡੇ ਅੰਦਰ ਉਹ ਕਹਿੰਦੇ ਦੁੱਖ ਹਜੇ ਸਾਡਾ ਕੰਟੀਨਿਊ ਚੱਲ ਰਿਹਾ ਸੀਗਾ, ਲੇਕਿਨ ਅੱਜ ਅੰਮ੍ਰਿਤਸਰ ਦੇ ਵਿੱਚ ਸਾਡੇ ਫਿਰ ਇੱਕ ਵਾਰੀ ਸਾਡੇ ਧਾਰਮਿਕ ਸਥਾਨ, ਸਾਡੇ ਠਾਕੁਰ ਦੁਆਰਾ ਮੰਦਿਰ ਹੈ ਉੱਥੇ, ਉੱਥੇ ਬੰਬ ਬਲਾਸਟ ਹੋ ਗਿਆ। ਜਦੋਂ ਦੇਖੋ ਥੋੜ੍ਹੇ ਦਿਨ ਪਹਿਲਾਂ ਇੱਕ ਪਤਾ ਲੱਗ ਰਿਹਾ ਸੀਗਾ ਕਿ ਥਾਣਿਆਂ ਦੇ ਵਿੱਚ ਅਟੈਕ ਹੋ ਰਹੇ ਨੇ, ਤੇ ਇਹਨਾਂ ਨੇ ਕਿਹਾ ਕਿ ਅਸੀਂ ਬਹੁਤ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ, ਪੁਲਿਸ ਨੇ ਕਿਹਾ ਕਿ ਅਸੀਂ ਉਹ ਲੋਕਾਂ ਨੂੰ ਫੜ ਲਿਆ, ਲੇਕਿਨ ਉਹਦੇ ਬਾਵਜੂਦ ਵੀ ਅੱਜ ਸਾਡੇ ਧਾਰਮਿਕ, ਸਾਡੇ ਜਿਹੜੇ ਅਦਾਰੇ ਨੇ, ਜਿਹੜੇ ਸਾਡੇ ਧਾਰਮਿਕ ਸਥਾਨ ਨੇ, ਉਹਨਾਂ ਦੇ ਉੱਪਰ ਹਮਲਾ ਹੋਣਾ ਸ਼ੁਰੂ ਹੋ ਗਿਆ, ਜੋ ਸਾਡੇ ਲਈ ਇੱਕ ਤਰ੍ਹਾਂ ਦਾ ਕਹਿਣ ਦਾ ਮਤਲਬ ਕਿ ਬਹੁਤ ਵੱਡਾ ਸਾਡੇ ਤੇ ਕੁਠਾਰਾਘਾਤ ਹੈ। ਸਾਨੂੰ ਹਿੰਦੂਆਂ ਨੂੰ ਕੀ ਪੰਜਾਬ ਦੇ ਵਿੱਚੋਂ ਜੋ ਹੈ ਉਹ ਇਸ ਤਰ੍ਹਾਂ ਕਰਕੇ ਕੱਢਣਾ ਚਾਹੁੰਦੇ ਨੇ ਸਾਰੇ ਲੋਕ, ਸ਼ਰਾਰਤੀ ਲੋਕ, ਖਾਲਿਸਤਾਨੀ ਲੋਕ। ਔਰ ਸਭ ਤੋਂ ਵੱਡੀ ਜਿਹੜੀ ਨਮੋਸ਼ੀ ਵਾਲੀ ਗੱਲ ਹੈਗੀ ਹੈ ਕਿ ਸਰਕਾਰਾਂ ਵੀ ਸਾਡੀ ਨਹੀਂ ਸੁਣ ਰਹੀਆਂ, ਸਾਡੀ ਪੁਲਿਸ ਸਾਡੇ ਵੱਲੋਂ ਬੜੀ ਬੇਰੁਖ਼ ਬੈਠੀ ਹੋਈ ਹੈ। ਤੁਸੀਂ ਬਿਲੀਵ ਕਰੋਗੇ ਕਿ ਇਹ day by day by day ਸਾਡੇ ਹਿੰਦੂਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਹੋਰ ਕਿਸੇ ਨੂੰ ਕਿਉਂ ਨਹੀਂ ਕੀਤਾ ਜਾਂਦਾ? ਕਿਉਂਕਿ ਸਾਨੂੰ ਉਹ ਸਾਡੇ ਪੰਜਾਬ ਦੇ ਵਿੱਚੋਂ, ਜੋ ਸਾਡੀ ਜਨਮ ਭੂਮੀ ਹੈ, ਉੱਥੋਂ ਕੱਢਣਾ ਚਾਹੁੰਦੇ ਨੇ। ਚਾਹੁੰਦੇ ਨੇ ਕਿ ਜਿਸ ਤਰ੍ਹਾਂ ਸ਼੍ਰੀਨਗਰ ਦੇ ਵਿੱਚੋਂ ਪਲਾਇਨ ਹੋ ਗਏ ਹਿੰਦੂਆਂ ਦਾ, ਉਸ ਤਰ੍ਹਾਂ ਪੰਜਾਬ ਦੇ ਵਿੱਚੋਂ ਵੀ ਹੋ ਜਾਏ, ਪਰ ਇਹ ਹੋ ਨਹੀਂ ਸਕਦਾ। ਹਿੰਦੂ ਇੰਨੇ ਵੀ ਕਿਤੇ ਗਏ ਗੁਜ਼ਰੇ ਨਹੀਂ ਹੈਗੇ। ਇਹ ਮੈਂ ਚੇਤਾਵਨੀ ਦੇ ਰਿਹਾ ਇੱਕ ਵਾਰੀ ਫੇਰ, ਕਿਉਂਕਿ ਸਾਨੂੰ ਬਹੁਤ ਗੁੱਸਾ ਇਸ ਚੀਜ਼ ਦਾ, ਕਿਉਂਕਿ ਦੇਖੋ ਨਾ, ਮੈਂ ਸਮਝ ਨਹੀਂ ਸਕਦਾ ਕਿ ਇਹਨਾਂ ਦੇ ਧਾਰਮਿਕ ਸਥਾਨ ਦੇ ਉੱਪਰ ਅਟੈਕ ਕਰਨ ਦਾ ਮਕਸਦ ਕੀ ਹੋ ਸਕਦਾ ਹੈ? ਸਿਰਫ ਇਹੀ ਹੈ ਕਿ ਸਾਨੂੰ ਡਰਾਉਣਾ ਚਾਹੁੰਦੇ ਨੇ, ਲੇਕਿਨ ਅਸੀਂ ਡਰਨ ਵਾਲੇ ਨਹੀਂ ਹੈਗੇ। ਅਸੀਂ ਸਿਰਫ ਇੰਨਾ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਸ਼ਾਂਤੀ ਪ੍ਰਿਯ ਲੋਕ ਹਾਂ। ਸਾਡੇ ਸ਼ਾਸਤਰ ਸਾਨੂੰ, ਸਾਡਾ ਧਰਮ, ਸਾਡਾ ਸ਼ਾਸਤਰ ਸਾਨੂੰ ਇਹ ਸਿਖਾਉਂਦੇ ਨੇ ਕਿ ਬਈ ਸ਼ਾਂਤ ਰਹੋ, ਲੇਕਿਨ ਉਦੋਂ ਤੱਕ ਸ਼ਾਂਤ ਰਹੋ ਜਦੋਂ ਤੱਕ ਪਾਣੀ ਸਿਰ ਤੋਂ ਉੱਪਰ ਨਾ ਨਿਕਲ ਜਾਏ। ਹੁਣ ਜਿਹੜਾ ਡੇ ਬਾਈ ਡੇ ਜੋ ਸਾਡੇ ਨਾਲ ਹੋ ਰਿਹਾ, ਜੋ ਕੁਠਾਰਾਘਾਤ ਸਾਡੇ ਤੇ ਹੋ ਰਿਹਾ, ਬਾਰ-ਬਾਰ ਹੋ ਰਿਹਾ, ਇਹ ਹੁਣ ਬਰਦਾਸ਼ਤ ਕਰਨ ਦੇ ਕਾਬਿਲ ਨਹੀਂ ਹੈ। ਇਸ ਲਈ ਅਸੀਂ ਚੇਤਾਵਨੀ ਦਿੰਦੇ ਹਾਂ। ਮੈਂ ਤਾਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਬੜੀਆਂ ਹੱਤਿਆਵਾਂ ਦੇਖ ਲਈਆਂ ਅਸੀਂ, ਬੜੀਆਂ ਹੱਤਿਆਵਾਂ ਦੇਖ ਲਈਆਂ, ਸ਼ਿਵ ਸੈਨਿਕਾਂ ਨੂੰ ਟਾਰਗੇਟ ਕੀਤਾ ਜਾਂਦਾ। ਔਰ ਸਭ ਤੋਂ ਵੱਡੀ ਨਮੋਸ਼ੀ ਵਾਲੀ ਗੱਲ ਹੈ ਕਿ ਸਾਡੇ ਪੰਜਾਬ ਦੀ ਜਿਹੜੀ ਹਿੰਦੂ ਪਾਰਟੀ ਕਹਿੰਦੇ ਆ ਆਪਣੇ ਆਪ ਨੂੰ, ਜਿਹੜੀ ਕਹਿੰਦੇ ਕੇਂਦਰ 'ਚ ਵੀ ਬੈਠੀ ਹੋਈ ਹੈ, ਉਹ ਪੰਜਾਬ 'ਚ ਕਦੀ ਵੀ ਨਹੀਂ ਬੋਲਦੀ ਕਿਸੇ ਖਾਲਿਸਤਾਨੀ ਦੇ ਖਿਲਾਫ, ਉਹ ਕਦੀ ਨਹੀਂ ਬੋਲਦੀ ਕਿਸੇ ਸ਼ਰਾਰਤੀ ਅਨਸਰਾਂ ਦੇ ਖਿਲਾਫ, ਉਹ ਕਦੀ ਨਹੀਂ ਬੋਲਦੀ ਕਿਸੇ ਗੈਂਗਸਟਰਾਂ ਦੇ ਖਿਲਾਫ। ਲੇਕਿਨ ਜਦੋਂ ਰਾਜਨੀਤੀ ਆਣੀ ਹੈ, ਜਦੋਂ ਇਲੈਕਸ਼ਨ ਆਣੇ ਨੇ, ਉਦੋਂ ਫਟਾਫਟ ਇਹਨਾਂ ਨੇ ਤੋਤੇ ਵਾਂਗੂ ਬੋਲਣਾ ਸ਼ੁਰੂ ਕਰ ਦੇਣਾ। ਤਾਂ ਸੋ ਮੈਂ ਆਪਣੇ ਸ਼ਿਵ ਸੈਨਿਕਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਬਿਲਕੁਲ ਇਹਨਾਂ ਦਾ ਬਾਈਕਾਟ ਕਰੋ, ਕਿਉਂਕਿ ਬੇਗਾਨਾ ਤੇ ਬੇਗਾਨੇ ਨੇ। ਇਹ ਤਾਂ ਸਾਡੀ ਆਪਣੀ ਪਾਰਟੀ ਹੈ, ਸਾਡੀ ਹਿੰਦੂ ਪਾਰਟੀ ਹੈ, ਹਿੰਦੂਆਂ ਦੇ ਨਾਮ ਤੇ ਵੋਟ ਲੈਂਦੀ ਹੈ ਤੇ ਹਿੰਦੂਆਂ ਵਾਸਤੇ ਕਦੀ ਨਹੀਂ ਬੋਲਦੀ, ਤੇ ਫਿਰ ਇਹਨਾਂ ਦਾ ਬਾਈਕਾਟ ਕਰੋ। ਤਾਂ ਸੋ ਇਹਦੇ ਨਾਲ ਹੀ ਮੈਂ ਨਾ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਲਾਅ ਐਂਡ ਆਰਡਰ ਜੇ ਤੁਸੀਂ ਨਹੀਂ ਠੀਕ ਕਰ ਸਕਦੇ, ਤਾਂ ਫਿਰ ਇਹ ਨਾ ਹੋਏ ਕਿ ਕੱਲ੍ਹ ਨੂੰ ਸਾਡੇ ਹਿੰਦੂ ਜਿਹੜੇ ਆ ਉਹ ਵੀ ਹਥਿਆਰ ਚੱਕ ਕੇ ਆਪਣੀ ਰੱਖਿਆ ਆਪ ਕਰਨੀ ਸ਼ੁਰੂ ਕਰ ਦੇਣ। ਫਿਰ ਤੁਹਾਨੂੰ ਪਤਾ ਹੀ ਹੈ ਫਿਰ ਪੰਜਾਬ ਦਾ ਮਾਹੌਲ ਕਿਹੋ ਜਿਹਾ ਰਹਿ ਜਾਏਗਾ, ਫਿਰ ਉਹਦਾ ਦੋਸ਼ ਜਿਹੜਾ ਉਹ ਹਿੰਦੂਆਂ ਨੂੰ ਨਾ ਦੇਣਾ। ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ।